ਸਾਹਿਬ, ਆਪਾਂ ਪਹਿਲੀ ਖਬਰ ਜਿਹੜੀ ਬੜੀ ਇੰਪੋਰਟੈਂਟ ਆ, ਕਰਦੇ ਆ ਗੱਲਬਾਤ। ਹਮਲੇ ਨੂੰ ਲੈ ਕੇ Sukhbir Badal ਵੱਲੋਂ ਦਾਇਰ ਜਿਹੜੀ ਪਟੀਸ਼ਨ ਆ, ਉਹਦੇ ਤੇ ਹਾਈ ਕੋਰਟ ਦਾ ਪੰਜਾਬ ਸਰਕਾਰ ਨੂੰ 30 ਅਪ੍ਰੈਲ ਲਈ ਜਿਹੜਾ ਨੋਟਿਸ ਜਾਰੀ ਹੋਇਆ ਆ। ਮਾਫੀ ਚਾਹੁੰਦੇ ਆ ਜੀ, ਫੇਰ ਜਿਹੜੀ ਆ ਢਿੱਲੋਂ ਸਾਹਿਬ ਉਹਨਾਂ ਦੀ ਜਿਹੜੀ ਕਾਲ ਆ ਉਹ ਕੱਟੀ ਗਈ ਆ। ਇਹ ਪਤਾ ਨਹੀਂ ਕਿਉਂ ਕੱਟੀ ਜਾ ਰਹੀ ਆ ਤੇ ਆਪਾਂ ਜਿਹੜੇ ਆਪਣੇ ਸੈੱਲ ਫੋਨ ਤੋਂ ਕਾਲ ਮਿਲਾਉਂਦੇ ਆ, ਕਾਲ ਕੱਟੀ ਜਾ ਰਹੀ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਆ ਜੀ। ਪਤਾ ਨਹੀਂ ਕੀ ਚੱਕਰ ਅੱਜ ਕਿਉਂ ਕੱਟੀ ਜਾ ਰਹੀ ਆ ਕਾਲ। ਥੋੜਾ ਜਿਹਾ ਵਕਤ ਜਿਹੜਾ ਉਹ ਦਿਓ ਸਾਨੂੰ ਜੀ, ਤਾਂ ਅਸੀਂ ਜਿਹੜਾ ਢਿੱਲੋਂ ਸਾਹਿਬ ਉਹਨਾਂ ਨੂੰ ਕਾਲ ਆਪਣੇ ਸੈੱਲ ਫੋਨ ਤੋਂ ਮਿਲਾ ਕੇ ਦੇਖਦਾ ਜੀ ਕੀ ਗੱਲ ਆ, ਜਾਂ ਇੱਧਰ ਸਾਡੇ ਸਿਸਟਮ 'ਚ ਪ੍ਰੋਬਲਮ ਆ ਤੇ ਜਾਂ ਉੱਧਰ ਕੋਈ ਪ੍ਰੋਬਲਮ ਆ ਢਿੱਲੋਂ ਸਾਹਿਬ ਉਹਨਾਂ ਵੱਲੋਂ। ਇਹਦੇ ਲਈ ਅਸੀਂ ਮਾਫੀ ਚਾਹੁੰਦੇ ਆ। ਕਰਦੇ ਉਹਨਾਂ ਦੇ ਨਾਲ ਗੱਲਬਾਤ, ਦੇਖਦੇ ਆ ਕੀ ਗੱਲ ਆ, ਕਿਉਂ ਇਸ ਤਰ੍ਹਾਂ ਹੋ ਰਿਹਾ। ਅੱਜ ਸਟਾਰਟਿੰਗ ਦੇ ਵਿੱਚ ਹੀ ਤਿੰਨ ਵਾਰੀ ਜਿਹੜੀ ਕਾਲ ਕੱਟੀ ਗਈ ਢਿੱਲੋਂ ਸਾਹਿਬ ਉਹਨਾਂ ਦੀ। ਜੀ, PTN24 ਨਾਲ ਜੁੜ ਚੁੱਕੇ ਰੱਬ ਵਰਗੇ ਸਰੋਤਿਆਂ ਦਾ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਸੁਖਵਿੰਦਰ ਸਿੰਘ ਚੰਦੀ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਭਖਦੇ ਮੁੱਦੇ। ਪ੍ਰੋਗਰਾਮ ਮੰਡੇ ਟੂ ਫਰਾਈਡੇ 8 ਵਜੇ ਤੋਂ 9 ਵਜੇ ਤੱਕ ਹੁੰਦਾ ਆ। ਤਕਨੀਕੀ ਕਾਰਨ ਕਰਕੇ ਜਿਹੜੀ ਢਿੱਲੋਂ ਸਾਹਿਬ ਉਹਨਾਂ ਦੀ ਕਾਲ ਕੱਟੀ ਗਈ ਸੀ, ਉਹਦੇ ਲਈ ਮਾਫੀ ਚਾਹੁੰਦੇ ਹਾਂ। ਸਟੂਡੀਓ 'ਚ ਕਾਲ ਕਰਨ ਲਈ ਸੇਮ ਨੰਬਰ 905 867 2770। ਸਰਦਾਰ ਬਖਤੌਰ ਸਿੰਘ ਜੀ ਢਿੱਲੋਂ ਹੋਣੀ ਆਪਣੇ ਨਾਲ ਜੁੜ ਚੁੱਕੇ, ਕਰਦੇ ਨਿੱਘਾ ਸਵਾਗਤ ਜੀ। ਢਿੱਲੋਂ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮਿਹਰਬਾਨੀ। ਸਾਰੇ ਹੀ ਸੁਣਨ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਢਿੱਲੋਂ ਸਾਹਿਬ, ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ ਸੀ, ਉਹਦੀ ਪਹਿਲੀ ਖਬਰ ਆ। ਕਹਿੰਦੇ ਹਮਲੇ ਨੂੰ ਲੈ ਕੇ Sukhbir Badal ਵੱਲੋਂ ਦਾਇਰ ਪਟੀਸ਼ਨ ਤੇ ਹਾਈ ਕੋਰਟ ਦਾ ਪੰਜਾਬ ਸਰਕਾਰ ਨੂੰ 30 ਅਪ੍ਰੈਲ ਲਈ ਨੋਟਿਸ ਜਾਰੀ ਹੈ ਜੀ।
ਬਿਲਕੁਲ ਜੀ, ਇਹ 'ਚ ਕੋਈ ਸ਼ੱਕ ਨਹੀਂ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇੱਕ ਪਟੀਸ਼ਨ ਦਾਇਰ ਕੀਤੀ ਹੈ ਹਾਈ ਕੋਰਟ ਦੇ ਵਿੱਚ।
ਜੀ।
ਡਿਮਾਂਡ ਉਹਨਾਂ ਨੇ ਇਹ ਕੀਤੀ ਹੈ ਕਿ ਜਿਹੜਾ ਉਹਨਾਂ ਤੇ ਹਮਲਾ ਹੋਇਆ ਸੀ 4 ਦਸੰਬਰ ਨੂੰ, ਉਹਦੀ ਜਾਂਚ ਹੈ ਜਿਹੜੀ ਉਹ ਜਾਂ ਤਾਂ ਕਰੇ ਸੀਬੀਆਈ, ਜੇ ਸੀਬੀਆਈ ਨਹੀਂ ਤਾਂ ਫਿਰ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ, ਜਿਹਨੂੰ ਆਪਾਂ ਐਨਆਈਏ ਕਹਿ ਦਿੰਦੇ ਹਾਂ, ਉਹ ਤੋਂ ਜਾਂਚ ਕਰਵਾਈ ਜਾਵੇ।
ਜੀ, ਜੀ ਜੀ ਜੀ।
ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਜਦੋਂ ਕੁਝ ਲੋਕਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤੇ ਉਹਨਾਂ ਨੇ ਬੇਨਤੀ ਕੀਤੀ ਸੀ ਕਿ ਪਿਛਲੇ ਅਰਸੇ ਦੇ ਦੌਰਾਨ ਬਹੁਤ ਗਲਤੀਆਂ ਤੇ ਗੁਨਾਹ ਹੋਏ ਹੈ, ਕਿਸੇ ਹੱਦ ਤੱਕ ਅਸੀਂ ਵੀ ਉਹਦੇ ਲਈ ਜ਼ਿੰਮੇਵਾਰ ਹਾਂ ਤੇ ਇਹਦੇ ਤੇ ਅਕਾਲ ਤਖਤ ਸਾਹਿਬ ਜਿਹੜੇ ਹੈਗੇ ਵਿਚਾਰ ਕਰਨ ਔਰ ਸਾਨੂੰ ਬਣਦੀ ਸਜ਼ਾ ਦਿੱਤੀ ਜਾਵੇ, ਅਸੀਂ ਆਪਣਾ ਗੁਨਾਹ ਇਕਬਾਲ ਕਰਦੇ ਹਾਂ।
ਜੀ, ਜੀ।
ਤਾਂ ਫਿਰ ਆਪਾਂ ਨੂੰ ਇਹ ਵੀ ਜਾਣਕਾਰੀ ਹੈ ਕਿ ਸਾਰੇ ਅਕਾਲੀ ਦਲ ਦੇ ਜਿਹੜੇ ਵੱਡੇ ਲੀਡਰ ਸੀ, ਉਹਨਾਂ ਲੀਡਰਾਂ ਨੂੰ ਤਲਬ ਕੀਤਾ ਗਿਆ ਸੀ ਅਕਾਲ ਤਖਤ ਸਾਹਿਬ ਤੇ।
ਜੀ।
ਮਾਮਲੇ ਨੂੰ ਬਹੁਤ ਡੂੰਘਾਈ ਨਾਲ ਵਿਚਾਰਿਆ ਗਿਆ ਸੀ, ਫਿਰ ਉੱਥੋਂ ਸਜ਼ਾ ਲਾਈ ਗਈ ਸੀ। ਸਜ਼ਾ ਦੋ ਕਿਸਮ ਦੀ ਸੀ, ਇੱਕ ਧਾਰਮਿਕ ਤੇ ਦੂਸਰੀ ਸਿਆਸੀ।
ਜੀ।
ਧਾਰਮਿਕ ਜਗ੍ਹਾ ਜਿਹੜੀ ਸਜ਼ਾ ਸੀ, ਉਹਦੇ ਸੰਬੰਧ ਵਿੱਚ ਵੱਖ-ਵੱਖ ਗੁਰੂ ਘਰਾਂ ਦੇ ਸਾਹਮਣੇ ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ, ਇਹਨਾਂ ਲਈ ਹੁਕਮ ਇਹ ਸੀ ਕਿ ਇਹ ਲਿਬਾਸ ਪਾ ਕੇ, ਜਿਹੜਾ ਸੇਵਾਦਾਰਾਂ ਦਾ ਲਿਬਾਸ ਹੁੰਦਾ ਹੈ, ਉਹ ਲਿਬਾਸ ਪਾ ਕੇ ਹੱਥ 'ਚ ਬਰਛਾ ਫੜ ਕੇ ਉੱਥੇ ਪਹਿਰੇਦਾਰੀ ਕਰਨ।
ਜੀ, ਜੀ।
ਸੁਖਦੇਵ ਸਿੰਘ ਢੀਂਡਸਾ ਬਾਰੇ ਆਪਾਂ ਸਾਰੀ ਦੁਨੀਆ ਜਾਣਦੀ ਹੈ ਕਿ ਉਹ ਉਮਰ ਦਰਾਜ਼ ਹੈ, ਵੱਡੀ ਉਮਰ ਹੈ, ਆਪਰੇਸ਼ਨ ਵਗੈਰਾ ਵੀ ਕਰਵਾਏ ਹੈਗੇ, ਉਹਨਾਂ ਤੋਂ ਖੜ ਨਹੀਂ ਹੁੰਦਾ ਤੇ ਇਸ ਕਰਕੇ ਉਹਨਾਂ ਨੂੰ ਬੈਠਣਾ ਪੈਂਦਾ।
ਜੀ ਜੀ,
ਇਹ ਉਹਨਾਂ ਦੀ ਜ਼ਿੰਮੇਵਾਰੀ ਸੀ ਤੇ ਉਹਨਾਂ ਦਿਨਾਂ 'ਚ ਸੁਖਬੀਰ ਬਾਦਲ ਨੇ ਵੀ ਇਹ ਦਾਅਵਾ ਕੀਤਾ ਸੀ ਕਿ ਉਹਦੀ ਲੱਤ ਉੱਪਰ ਸੱਟ ਲੱਗੀ ਵੀ ਹੈ।
ਜੀ।
ਕੁਝ ਲੋਕ ਭਾਵੇਂ ਇਹਦੇ ਨਾਲ ਸਹਿਮਤ ਨਹੀਂ ਸੀ, ਲੇਕਿਨ ਅਕਾਲ ਤਖਤ ਸਾਹਿਬ ਤੋਂ ਇਹ ਮੰਨਿਆ ਗਿਆ ਕਿ ਉਹਨੂੰ ਸੱਟ ਲੱਗੀ ਹੈ ਤੇ ਉਹ ਵੀ ਉੱਥੇ ਸੇਵਾ ਕਰ ਸਕਦੇ ਹੈ।
ਜੀ ਜੀ।
4 ਦਸੰਬਰ ਦੀ ਗੱਲ ਹੈ, ਉਹ ਜਿਹੜੇ ਹੈਗੇ ਦਰਬਾਰ ਸਾਹਿਬ ਕੰਪਲੈਕਸ ਦੇ ਬਾਹਰ ਬੈਠ ਕੇ ਸੇਵਾ ਕਰੀ ਜਾਂਦੇ ਸੀ। ਇਨ ਦੀ ਮੀਨ ਟਾਈਮ ਇੱਕ ਵਿਅਕਤੀ ਆਉਂਦਾ ਹੈ ਔਰ ਉਹ ਵਿਅਕਤੀ ਨੇੜੇ ਆ ਕੇ ਜਦੋਂ ਆਪਣਾ ਪਿਸਟਲ ਕੱਢਣ ਦੀ ਕੋਸ਼ਿਸ਼ ਕਰਦਾ ਹੈ, ਉਸ ਵੇਲੇ ਤੁਹਾਡੇ ਯਾਦ ਹੋਣਾ ਦੋ ਜਿਹੜੇ ਹੈਗੇ ਆ ਗਨਮੈਨ, ਜਿਹੜੇ ਪ੍ਰਾਈਵੇਟ ਕੱਪੜਿਆਂ ਦੇ ਵਿੱਚ ਸੀ, ਉਹ ਝਪਟ ਕੇ ਪੈਂਦੇ ਹੈ ਔਰ ਜਿਹੜੀ ਗੋਲੀ 30 ਡਿਗਰੀ ਤੇ ਜਾਣੀ ਸੀ ਉਹ ਗੋਲੀ 90 ਡਿਗਰੀ ਤੇ ਜਾਂਦੀ ਹੈ।
ਜੀ,
ਨਤੀਜਾ ਇਹ ਹੁੰਦਾ ਕਿ ਗੋਲੀ ਚੱਲਦੀ ਹੈ ਪਰ ਸੁਖਬੀਰ ਸਿੰਘ ਬਾਦਲ ਬਚ ਜਾਂਦੇ ਹੈ।
ਜੀ ਜੀ।
ਉਸ ਵੇਲੇ ਦੇ ਜਿਹੜੇ ਕਮਿਸ਼ਨਰ ਪੁਲਿਸ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਅੱਜ ਕੱਲ੍ਹ ਵੀ ਉਹੀ ਹੈ, ਉਹ ਮੌਕੇ ਤੇ ਆਏ। ਉਹਨਾਂ ਨੇ ਆ ਕੇ ਕਿਸੇ ਅਕਾਲੀ ਲੀਡਰ ਨਾਲ ਗੱਲ ਨਹੀਂ ਕੀਤੀ, ਉਹ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਮਿਲੇ ਤੇ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਸਾਨੂੰ ਪਹਿਲਾਂ ਹੀ ਪਤਾ ਸੀ ਕਿ ਇੱਥੇ ਇੱਕ ਵੀਆਈਪੀ ਬੰਦਾ ਆਪਣੀ ਧਾਰਮਿਕ ਸਜ਼ਾ ਦੀ ਪੂਰਤੀ ਵਾਸਤੇ ਆ ਰਿਹਾ ਹੈ, ਇਸ ਲਈ ਅਸੀਂ ਸੁਰੱਖਿਆ ਦੇ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਸੀ ਔਰ ਇਹ ਜਿੰਨਾ ਕਰਮਚਾਰੀਆਂ ਨੇ ਬਚਾਇਆ ਹੋਇਆ ਇਹਨਾਂ ਦੀ ਡਿਊਟੀ ਅਸੀਂ ਲਾਈ ਸੀ।
ਜੀ,
ਲੇਕਿਨ ਥੋੜੇ ਸਮੇਂ ਬਾਅਦ ਹੀ ਇਹ ਗੱਲ ਸਾਹਮਣੇ ਆ ਗਈ ਸੀ ਕਿ ਅਸਲ ਦੇ ਵਿੱਚ ਉਹ ਬੰਦੇ ਅੰਮ੍ਰਿਤਸਰ ਦੀ ਪੁਲਿਸ ਨਾਲ ਭਾਵੇਂ ਸੰਬੰਧਿਤ ਹੈ ਪਰ ਅੰਮ੍ਰਿਤਸਰ ਦੇ ਵਿੱਚ ਤਾਇਨਾਤ ਨਹੀਂ ਸਨ।
ਸਗੋਂ ਬਹੁਤ ਲੰਬੇ ਸਮੇਂ ਤੋਂ ਬਾਦਲ ਪਰਿਵਾਰ ਦੇ ਨਾਲ ਹੀ ਡਿਊਟੀ ਕਰਦੇ ਆਉਂਦੇ ਸੀ।
ਜੀ।
ਪਹਿਲਾਂ ਉਹ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਤਾਇਨਾਤ ਹੁੰਦੇ ਸੀ ਔਰ ਬਾਅਦ ਵਿੱਚ ਉਹ ਬੀਬੀ ਹਰਸਿਮਰਤ ਕੌਰ ਬਾਦਲ ਨਾਲ ਚਲੇ ਗਏ ਸੀ, ਲੇਕਿਨ ਸਾਰੇ ਪਰਿਵਾਰ ਦੇ ਨਾਲ ਹੀ ਉਹ ਘੁਲੇ ਮਿਲੇ ਸੀ। ਜਿੱਥੇ ਵੀ ਕਿਤੇ ਸੁਖਬੀਰ ਸਿੰਘ ਬਾਦਲ ਜਾਂਦੇ ਉੱਥੇ ਚਲੇ ਜਾਂਦੇ। ਉਸ ਦਿਨ ਹਰਸਿਮਰਤ ਕੌਰ ਬਾਦਲ ਵੀ ਉੱਥੇ ਆ ਗਈ ਸੀ ਔਰ ਉਹਨਾਂ ਨੇ ਹੀ ਉਹਦੀ ਜਾਨ ਬਚਾਈ।
ਜੀ।
ਲਾਲਾ ਲਾਲਾ ਕਾਫੀ ਹੋ ਗਈ ਸੀ, ਕਾਫੀ ਵੱਡੇ ਪੱਧਰ ਦੇ ਉੱਤੇ। ਕੁਝ ਲੋਕਾਂ ਨੇ ਕਿਹਾ ਕਿ ਕਿਉਂਕਿ ਸਜ਼ਾ ਮਿਲਣੀ ਚਾਹੀਦੀ ਸੀ, ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕੋਈ ਮਾੜਾ ਕੰਮ ਕੀਤਾ, ਉਹਨਾਂ ਨੂੰ ਪ੍ਰਮਾਤਮਾ ਦੇ ਹੁਕਮ ਮੁਤਾਬਕ ਜਿਹੜਾ ਹੋਇਆ ਉਹਨਾਂ ਦੇ ਪ੍ਰਤੀ। ਕੁਝ ਲੋਕ ਇਹ ਕਹਿੰਦੇ ਸੀ ਕਿ ਜਿਹੜੇ ਬੰਦੇ ਨੂੰ ਅਕਾਲ ਤਖਤ ਸਾਹਿਬ ਨੇ ਸਜ਼ਾ ਦਿੱਤੀ ਹੋਈ ਹੈ, ਡਿਊਟੀ ਅਕਾਲ ਤਖਤ ਸਾਹਿਬ ਨੇ ਲਾਈ ਹੋਈ ਹੈ, ਉਹਦੇ ਤੇ ਇਸ ਤਰ੍ਹਾਂ ਦਾ ਹਮਲਾ ਨਹੀਂ ਸੀ ਹੋਣਾ। ਵੱਖ-ਵੱਖ ਵਿਚਾਰ ਹੋਈ ਸੀ।
ਜੀ।
ਬਾਅਦ ਵਿੱਚ ਫਿਰ ਇਹ ਗੱਲ ਵੀ ਆਈ ਕਿ ਇਹ ਹਮਲਾ ਜਿਹੜਾ ਹੈਗਾ ਇਹ ਆਯੋਜਿਤ ਸੀ ਪਹਿਲਾਂ ਤੋਂ ਹੀ, ਇਹਦੇ ਵਾਸਤੇ ਯਤਨ ਕੀਤੇ ਗਏ। ਕੁਝ ਲੋਕਾਂ ਨੇ ਇਸ ਗੱਲ ਨੂੰ ਵੀ ਲਿਆ ਕਿ ਇੱਕ ਨਰਾਇਣ ਸਿੰਘ ਚੌੜਾ ਦੇ ਨਾਲ ਇੱਕ ਬੰਦਾ ਹੋਰ ਵੀ ਸੀ ਔਰ ਉਹ ਦੋਨੋਂ ਜਣੇ ਇਕੱਠੇ ਚਾਹ ਪੀਂਦੇ ਆ ਜਾ ਕੇ ਜਿੱਥੇ ਬੀਬੀ ਸਤਵੰਤ ਕੌਰ ਬੈਠਦੇ ਹੁੰਦੇ।
ਜੀ।
ਸਤਵੰਤ ਕੌਰ ਆਪਾਂ ਜਾਣਦੇ ਭਾਈ ਅਮਰੀਕ ਸਿੰਘ ਹੋਰਾਂ ਦੀ ਬੇਟੀ ਹੈ ਔਰ 7 ਮੈਂਬਰੀ ਕਮੇਟੀ ਦੀ ਮੈਂਬਰ ਵੀ ਹੈ ਉਹ ਇਹਦੇ ਵੱਲੋਂ, ਅਕਾਲ ਤਖਤ ਸਾਹਿਬ ਵੱਲੋਂ।
ਜੀ।
ਔਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਿਹੜਾ ਇਹਨਾਂ ਦਾ ਐਜੂਕੇਸ਼ਨ ਡਿਪਾਰਟਮੈਂਟ ਹੈ ਉਹਦੇ ਡਿਪਟੀ ਡਾਇਰੈਕਟਰ ਹੈ। ਕਿਉਂਕਿ ਸਤਿਕਾਰਤ ਹੈ, ਭਾਈ ਅਮਰੀਕ ਸਿੰਘ ਦਾ ਬੜਾ ਵੱਡਾ ਨਾਂ ਹੈ, ਉਹਨਾਂ ਦੇ ਦਾਦਾ ਜੀ ਦਾ ਬੜਾ ਵੱਡਾ ਨਾਂ ਹੈ, ਲੋਕ ਮਿਲਣ ਵਾਸਤੇ ਜਾਂਦੇ ਆ, ਚਾਹ ਪਾਣੀ ਦੀ ਸਾਂਝ ਪੈ ਜਾਂਦੀ ਹੈ, ਕੋਈ ਖਾਸ ਗੱਲ ਨਹੀਂ ਸੀ। ਪਰ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਇੱਕ ਇਲਜ਼ਾਮ ਲਾਇਆ ਸੀ ਕਿ ਐਸਪੀ ਨੂੰ ਲੈ ਕੇ ਕਿ ਇੱਕ ਐਸਪੀ ਹੈ ਜਿਹੜਾ ਉਹ ਪਹਿਲਾਂ ਗੱਲਬਾਤ ਕਰਦਾ ਸੀ ਚੌੜਾ ਸਾਹਿਬ ਨਾਲ ਔਰ ਬਾਅਦ ਵਿੱਚ ਉੱਥੋਂ ਤੱਕ ਉਹ ਉਹਨਾਂ ਨੂੰ ਐਸਕੌਰਟ ਕਰਦਾ ਹੈ, ਤੇ ਉਹਨਾਂ ਨੇ ਇਹ ਪੁਆਇੰਟ ਬਣਾਇਆ ਸੀ ਕਿ ਅਸਲ ਦੇ ਵਿੱਚ ਜਿਹੜਾ ਇਹ ਹਮਲਾ ਹੋਇਆ ਹੈ, ਇਸ ਹਮਲੇ ਨੂੰ ਪੁਲਿਸ ਨੇ ਠੀਕ ਤਰੀਕੇ ਨਾਲ ਨਹੀਂ ਲਿਆ, ਜੇ ਪੁਲਿਸ ਸੁਚੇਤ ਹੁੰਦੀ ਤਾਂ ਇਹ ਹਮਲਾ ਨਹੀਂ ਸੀ ਹੋਣਾ।
ਜੀ।
ਚਲੋ ਜੀ, ਗ੍ਰਿਫਤਾਰੀ ਹੋ, ਚਲਾਨ ਪੇਸ਼ ਹੋ ਗਿਆ ਔਰ ਹੁਣ ਪਿਛਲੇ ਦਿਨਾਂ ਦੇ ਵਿੱਚ ਨਰਾਇਣ ਸਿੰਘ ਚੌੜਾ ਹੋਰਾਂ ਦੀ ਜ਼ਮਾਨਤ ਹੋ ਗਈ।
ਜੀ।
ਜਿਹੜਾ ਜ਼ਮਾਨਤੀ ਆਰਡਰ ਹੈ, ਉਸ ਆਰਡਰ ਨੂੰ ਜੇ ਆਪਾਂ ਪੜ੍ਹੀਏ ਤੇ ਉਹਦੇ ਵਿੱਚ ਪੁਲਿਸ ਦੀ ਤਫਤੀਸ਼ ਦੀਆਂ ਕਈ ਖਾਮੀਆਂ ਨੋਟ ਕੀਤੀਆਂ ਗਈਆਂ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਿਸ ਬੰਦੇ ਤੇ ਹਮਲਾ ਹੋਇਆ ਜਾਂ ਹਮਲਾ ਕਰਨ ਦਾ ਯਤਨ ਕੀਤਾ ਸੀ, ਉਹਦਾ ਨਾਮ ਸੁਖਬੀਰ ਸਿੰਘ ਬਾਦਲ ਹੈ।
ਜੀ।
ਇਹ ਸਾਰੇ ਮਾਮਲੇ ਚੰਦੀ ਸਾਹਿਬ ਸੁਖਬੀਰ ਬਾਦਲ ਦਾ ਕੋਈ ਬਿਆਨ ਹੀ ਹੈ, ਉਹਦਾ ਬਿਆਨ ਹੀ ਨਹੀਂ ਲਿਖਿਆ ਹੋਇਆ।
ਜੀ।
ਦੂਜੀ ਗੱਲ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਜਿਹੜੀ FIR ਦਰਜ ਕੀਤੀ ਹੈ, FIR ਵੀ ਉਹ ਸਿਕਿਉਰਿਟੀ ਦੇ ਕਿਸੇ ਬੰਦੇ ਵੱਲੋਂ ਦਰਜ ਕੀਤੀ ਜਾਣੀ ਚਾਹੀਦੀ ਸੀ, ਲੇਕਿਨ ਪੁਲਿਸ ਨੇ ਆਪਣੇ ਵੱਲੋਂ ਕਰ ਲਈ। ਕਈ ਖਾਮੀਆਂ ਉਹਨਾਂ ਨੇ ਹੋਰ ਵੀ ਕੱਢੀਆਂ। ਪਹਿਲਾਂ ਵੀ ਇਹ ਗੱਲ ਆਉਂਦੀ ਸੀ ਕਿ ਇਸ ਤਫਤੀਸ਼ ਦੇ ਨਾਲ ਬਾਦਲ ਪਰਿਵਾਰ ਸਹਿਮਤ ਨਹੀਂ।
ਜੀ।
ਅੱਜ ਕੱਲ ਭਾਵੇਂ ਥੋੜਾ ਬਹੁਤਾ ਗੁੱਸਾ ਮਸਾਲਾ ਹੈ ਬਿਕਰਮ ਮਜੀਠੀਆ ਔਰ ਸੁਖਬੀਰ ਸਿੰਘ ਬਾਦਲ ਦੇ ਦਰਮਿਆਨ, ਪਰ ਉਹਨਾਂ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਬਿਕਰਮ ਸਿੰਘ ਮਜੀਠੀਆ ਨੇ ਬਹੁਤ ਵੱਡੀ ਪੈਰਵੀ ਕੀਤੀ ਸੀ ਔਰ ਉਹ ਵਾਰ-ਵਾਰ ਜਿਹੜੀ ਕਮਿਸ਼ਨਰ ਪੁਲਿਸ ਹੈ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਹੋਣੀ, ਉਹਨਾਂ ਦੇ ਉੱਤੇ ਇਲਜ਼ਾਮ ਲਾਉਂਦੇ ਸੀ।
ਜੀ।
ਉਹ ਇਹ ਵੀ ਇਲਜ਼ਾਮ ਲਾਉਂਦੇ ਸੀ ਕਿ ਗੁਰਪ੍ਰੀਤ ਸਿੰਘ ਭੁੱਲਰ ਹੋਣੀ ਜਿਹੜੇ ਹੈਗੇ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਦੇ ਕਹਿਣ ਦੇ ਉੱਤੇ ਢਿੱਲੀ ਮੱਠੀ ਉਹਨਾਂ ਦੀ ਅਪਰੋਚ ਹੈ। ਇਹ ਮੁੱਦਾ ਜਿਹੜਾ ਹੈਗਾ ਕਾਫੀ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਉਠਾਇਆ ਸੀ, ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਅਕਾਲੀ ਦਲ ਦੇ ਲੀਡਰਾਂ ਨੇ ਉਹਦੇ ਵਿੱਚ ਵੀ ਉਹਨਾਂ ਨੇ ਕਈ ਕਮੀਆਂ ਪੇਸ਼ੀਆਂ ਕੱਢੀਆਂ ਸੀ। ਲੁਧਿਆਣੇ ਵਾਲੇ ਮਹੇਸ਼ਇੰਦਰ ਸਿੰਘ ਬਾਦਲ, ਆ ਜਿਹੜੇ ਮਹੇਸ਼ਇੰਦਰ ਸਿੰਘ ਗਰੇਵਾਲ ਹੈ, ਉਹ ਤੁਹਾਨੂੰ ਪਤਾ ਵਕੀਲ ਵੀ ਆਪਣੇ ਆਪ ਦੇ ਵਿੱਚ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਇਸ ਮੁਕੱਦਮੇ ਦੇ ਵਿੱਚ ਜਿਹੜੀਆਂ ਕਮੀਆਂ ਪੇਸ਼ੀਆਂ ਰਹੀਆਂ ਉਹਨੂੰ ਵੀ ਡਿਟੇਲ ਨਾਲ ਦੱਸਿਆ ਸੀ। ਉਸੇ ਦੌਰਾਨ ਇੱਕ ਹੋਰ ਗੱਲ ਹੋਈ, ਅਰਸ਼ਦੀਪ ਸਿੰਘ ਕਲੇਰ ਜਿਹੜੇ ਅਕਾਲੀ ਦਲ ਦੇ ਪ੍ਰਮੁੱਖ ਬੁਲਾਰੇ ਹੈ, ਉਹਨਾਂ ਨੂੰ ਵੀ ਮੰਡੀ ਬੋਰਡ ਦੇ ਇੱਕ ਚੀਫ ਇੰਜੀਨੀਅਰ ਨੇ ਧਮਕੀ ਕੋਈ ਦਿੱਤੀ ਸੀ। ਉਹ ਕਹਿੰਦੇ ਆ ਕਿ ਮੇਰੇ ਕੋਲ ਉਹਦੀ ਕਾਲ ਰਿਕਾਰਡਿੰਗ ਹੈ, ਔਰ ਉਹ ਕਾਲ ਰਿਕਾਰਡਿੰਗ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਦਿਖਾਈ ਵੀ ਸੀ, ਲੋਕਾਂ ਨੂੰ ਸੁਣਾਈ ਵੀ ਸੀ। ਉਹਦੇ ਵਿੱਚ ਉਹਨਾਂ ਦੇ ਉੱਤੇ ਇਹ ਆਪਣੇ ਉਹ ਇਲਜ਼ਾਮ ਇਹ ਲਾਉਂਦੇ ਹੈ ਕਿ ਜਿਹੜੇ ਭੰਗੂ ਸਾਹਿਬ ਬਿਜਲੀ ਬੋਰਡ ਦੇ, ਸੌਰੀ ਮੰਡੀ ਬੋਰਡ ਦੇ ਜਿਹੜੇ ਚੀਫ ਇੰਜੀਨੀਅਰ ਹੈ, ਉਹ ਮੈਨੂੰ ਫੋਨ ਕਰਦੇ ਆ, ਮੈਨੂੰ ਫੋਨ ਕਰਕੇ ਉਹ ਧਮਕੀ ਦਿੰਦੇ ਆ ਕਿ ਮੈਂ 54 ਬੰਦਿਆਂ ਦਾ ਫੈਸਲਾ ਕੀਤਾ ਸੀ, 50 ਮਾਰਤੇ ਆ, 4 ਰਹਿੰਦੇ ਆ, ਤੇ ਚਾਰਾਂ ਦੇ ਵਿੱਚੋਂ ਇੱਕ ਤੇਰਾ ਨੰਬਰ ਵੀ ਹੈ। ਉਹ ਕਹਿੰਦੇ ਜੀ ਮੈਨੂੰ ਇਹ ਕਹਿੰਦੇ ਆ। ਔਰ ਨਾਲ ਉਹਨਾਂ ਨੇ ਇਹ ਗੱਲ ਕਹੀ ਕਿ ਇਹ ਮੇਰੇ ਨਾਲ ਉਹਨਾਂ ਦੀ ਰੰਜਿਸ਼ ਕੀ ਹੈ। ਤਾਂ ਉਦੋਂ ਉਹਨਾਂ ਨੇ ਕਿਹਾ ਸੀ ਕਿ ਉੱਥੇ ਇੱਕ ਮੀਟਿੰਗ ਹੋਈ ਹੈ ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ, ਔਰ ਉਹ ਮੀਟਿੰਗ ਜਿਹੜੇ ਹੈਗੇ ਚਰਨਜੀਤ ਸਿੰਘ ਬਰਾੜ, ਉਹ ਅਕਾਲੀ ਦਲ ਦੇ ਹੀ ਇੱਕ ਲੀਡਰ ਨਾਲ, ਸ਼ਾਇਦ ਮੇਰਾ ਖਿਆਲ ਪੀਰ ਮੁਹੰਮਦ ਸਾਹਿਬ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਸੀ। ਔਰ ਇਹ ਕਹਿੰਦੇ ਵੀ ਦੇਖੋ ਜੇ ਸਰਕਾਰੀ ਦਫ਼ਤਰਾਂ ਦੇ ਵਿੱਚ ਮੀਟਿੰਗਾਂ ਹੋ ਸਕਦੀਆਂ ਤਾਂ ਇਹਦੇ ਨਾਲ ਸਰਕਾਰ ਦੀ ਮਿਲੀ ਭੁਗਤ ਆ, ਅਕਾਲੀ ਦਲ ਦੇ ਮਾਮਲੇ 'ਚ ਉਹ ਦਖਲ ਦਿੰਦੇ, ਉਹਨਾਂ ਨੇ ਇਹ ਗੱਲ ਕਹੀ ਸੀ। ਤੋਂ ਉਹਨੂੰ ਫਿਰ ਬਾਅਦ ਵਿੱਚ ਖੰਡਨ ਕਰ ਦਿੱਤਾ ਸੀ। ਉਹਨੇ ਕਿਹਾ ਸੀ ਜੀ ਮੈਂ ਕੋਈ ਐਸੀ ਗੱਲ ਨਹੀਂ ਕੀਤੀ, ਜਿਹੜੀਆਂ ਇਹ ਗੱਲਾਂ ਕਹੀਆਂ ਜਾ ਰਹੀਆਂ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਨਾਲ ਗੱਲਬਾਤ ਬਣਾਈ ਜਾ ਰਹੀ ਹੈ। ਉਹਨੇ ਜਿਹੜੀ ਕੱਲ ਅਪੀਲ ਦਾਇਰ ਕੀਤੀ ਹੈ, ਇਹਨਾਂ ਨੇ ਪਟੀਸ਼ਨ ਦਾਇਰ ਕੀਤੀ ਹੈ, ਉਹ ਪਟੀਸ਼ਨ ਦਾਇਰ ਕਰਨ ਵਾਲਿਆਂ ਦੇ ਵਿੱਚ ਵੀ ਅਰਸ਼ਦੀਪ ਸਿੰਘ ਕਲੇਰ ਹੈ, ਕਿਉਂਕਿ ਅਰਸ਼ਦੀਪ ਸਿੰਘ ਕਲੇਰ ਜਿਹੜਾ ਉਹ ਵਕੀਲ ਵੀ ਹੈ। ਮੈਂ ਇੱਥੇ ਵੀ ਦੱਸਦਾ ਕਿ ਸ਼ਾਇਦ ਸਾਡੇ ਬਹੁਤ ਸਾਰੇ ਸੱਜਣਾਂ ਨੇ ਨਾਂ ਸੁਣਿਆ ਹੋਵੇ ਸਤਨਾਮ ਸਿੰਘ ਕਲੇਰ।
ਜੀ।
ਸਤਨਾਮ ਸਿੰਘ ਕਲੇਰ ਵੀ ਵਕੀਲ ਹੈ, ਔਰ ਉਹਨਾਂ ਦੀ ਆਪਾਂ ਗੱਲ ਸੁਣੀ ਹੈ ਭੰਗੂ ਸਾਹਿਬ ਦੀ। ਭੰਗੂ ਸਾਹਿਬ ਕਹਿੰਦੇ ਕਿ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ 54 ਬੰਦੇ ਜਾਂ 50 ਬੰਦੇ ਮਾਰਨ ਦੀ ਜਿਹੜੀ ਗੱਲ ਹੈ ਉਹ ਗੱਲ ਮੇਰੀ ਨਹੀਂ, ਉਹ ਅਸਲ ਦੇ ਵਿੱਚ ਸੁਮੇਧ ਸਿੰਘ ਸੈਣੀ ਦੀ ਹੈ ਤੇ ਮੈਂ ਸੁਮੇਧ ਸਿੰਘ ਸੈਣੀ ਦਾ ਨਾਮ ਲੈ ਰਿਹਾ ਸੀ।
ਜੀ।
ਨਾਲ ਉਹ ਗੱਲ ਕਹਿੰਦੇ ਸੀ ਕਿ ਤੇਰਾ ਬਾਪ ਸੁਮੇਧ ਸਿੰਘ ਸੈਣੀ ਦਾ ਵਕੀਲ ਹੈ। ਸੁਮੇਧ ਸਿੰਘ ਸੈਣੀ ਦੇ ਖਿਲਾਫ ਜਿਹੜੇ ਮੁਕੱਦਮੇ ਚੱਲਦੇ ਸੀ ਉਹਨਾਂ ਦੇ ਵਿੱਚੋਂ ਕਿਸੇ ਇੱਕ ਮੁਕੱਦਮੇ ਦੇ ਵਿੱਚੋਂ ਬੰਦਾ ਵਕੀਲ ਹੋ ਸਕਦਾ ਹੈ। ਪਰ ਵਕੀਲ ਦੀ ਤਾਂ ਕੋਈ ਗੱਲ ਨਹੀਂ, ਵਕੀਲ ਤਾਂ ਚੰਦੀ ਸਾਹਿਬ ਕੋਈ ਨਾ ਕੋਈ ਕਿਸੇ ਦਾ ਹੋ ਹੀ ਜਾਂਦਾ, ਏਡੀ ਵੱਡੀ ਗੱਲ ਨਹੀਂ ਹੈਗੀ। ਸੋ ਕੱਲ ਜਿਹੜੀ ਫਿਰ ਪਟੀਸ਼ਨ ਇਹ ਦਾਇਰ ਕੀਤੀ ਹੈ, ਇਹਦੇ ਤੇ ਸਿਗਨੇਚਰ ਜਿਹੜੇ ਹੋਏ ਹੈ ਉਹ ਸਿਗਨੇਚਰ ਹੋਏ ਅਰਸ਼ਦੀਪ ਸਿੰਘ ਕਲੇਰ ਦੇ, ਇੱਕ ਹੋਰ ਵਕੀਲ ਦੇ।
ਜੀ।
ਲੇਕਿਨ ਜਿਹੜਾ ਆਰਗੂ ਕੀਤਾ ਹਾਈ ਕੋਰਟ ਦੇ ਸਾਹਮਣੇ ਉਹ ਕੀਤਾ ਹੈਗਾ ਜੀ ਆਪਣੇ ਬਹੁਤ ਵੱਡੇ ਵਕੀਲ ਹੈਗੇ ਚੀਮਾ ਸਾਹਿਬ, ਸਰਦਾਰ ਰਜਿੰਦਰ ਸਿੰਘ ਚੀਮਾ, ਉਹਨਾਂ ਨੇ ਆ ਕੇ ਆਰਗੂ ਕੀਤਾ ਹੈ। ਚੀਮਾ ਸਾਹਿਬ ਪੰਜਾਬ ਦੇ ਬਹੁਤ ਨਾਮਵਰ ਵਕੀਲ ਹੈ, ਔਰ ਮੈਂ ਇੱਥੇ ਵੀ ਜ਼ਿਕਰ ਕਰ ਦੇਵਾਂ ਕਿ ਜਿਹੜੇ ਕੇਸ ਦੇ ਵਿੱਚ ਸੱਜਣ ਕੁਮਾਰ ਨੂੰ ਇਨਵੋਲਵ ਕੀਤਾ ਹੈ, ਸੱਜਣ ਕੁਮਾਰ ਨੂੰ ਕੈਦ ਹੋਈ ਹੈ ਜਾਂ ਪਿਛਲੇ ਦਿਨਾਂ 'ਚ ਕੁਝ ਕੈਦਾਂ ਹੋਰ ਹੋਈਆਂ ਹੈ, ਜਿਹੜੀ ਉਹ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਸੀ, ਉਸ ਟੀਮ ਦੇ ਵਿੱਚ ਲੀਗਲ ਮਦਦ ਵਾਸਤੇ ਚੀਮਾ ਸਾਹਿਬ ਨੂੰ ਵੀ ਪਾਇਆ ਸੀ।
ਜੀ।
ਸੋ ਜਿਹੜਾ ਦਿੱਲੀ ਦਾ ਸਿੱਖ ਕਤਲੇਆਮ ਹੋਇਆ, ਉਹਦੇ ਵਿੱਚ ਵੀ ਇਹਨਾਂ ਦੀ ਕਾਫੀ ਜਿਹੜੀ ਹੈਗੀ ਵੱਡੀ ਭੂਮਿਕਾ ਹੈ। ਹੁਣ ਇਸ ਮਾਮਲੇ ਦੇ ਵਿੱਚ ਜਿਹੜਾ ਹੈ ਜੀ ਪੰਜਾਬ ਸਰਕਾਰ ਨੂੰ ਨੋਟਿਸ ਹੋ ਗਿਆ ਹੈ ਔਰ 30 ਅਪ੍ਰੈਲ ਤੱਕ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਕਿ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ।
ਜੀ।
Sukhbir Badal ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਪੰਜਾਬ ਪੁਲਿਸ ਦੇ ਉੱਤੇ ਮੈਨੂੰ ਕੋਈ ਇਤਬਾਰ ਨਹੀਂ।
ਜੀ।
ਪੰਜਾਬ ਪੁਲਿਸ ਨੇ ਜਿਹੜੀ ਬਣਦੀ ਕਾਰਵਾਈ ਆ ਉਹ ਵੀ ਨਹੀਂ ਕੀਤੀ। ਇੱਕ VIP ਦੇ ਉੱਤੇ ਜਿਹੜਾ ਆਲਰੇਡੀ ਪਹਿਲਾਂ ਥ੍ਰੈਟਨਡ ਪਰਸਨ ਹੈ, ਜਿਹਨੂੰ ਜ਼ੈਡ ਸਿਕਿਉਰਿਟੀ ਮਿਲੀ ਹੋਈ ਹੈ, ਉਸ ਬੰਦੇ ਦੇ ਉੱਤੇ ਹਮਲਾ ਹੁੰਦਾ ਔਰ ਉਹਦੀ ਸਟੇਟਮੈਂਟ ਵੀ ਰਿਕਾਰਡ ਨਹੀਂ ਕੀਤੀ ਜਾਂਦੀ। ਇਹ ਮਾਮਲਾ ਜਿਹੜਾ ਹੈਗਾ ਪੰਜਾਬ ਤੋਂ ਬਾਹਰ ਦੋਨਾਂ ਹੀ ਵੱਡੀਆਂ ਏਜੰਸੀਆਂ CBI ਜਾਂ NIA ਨੂੰ ਦੇ ਦਿੱਤਾ ਜਾਵੇ।
ਜੀ।
ਦੇਖਦੇ ਹਾਂ ਪੰਜਾਬ ਸਰਕਾਰ ਇੱਥੇ ਕੀ ਜਵਾਬ ਦਿੰਦੀ ਹੈ। ਪਰ ਮੈਨੂੰ ਜਾਣਕਾਰੀ ਮਿਲੀ ਹੈ ਕੁਝ ਹੋਰ, ਕਹਿੰਦੇ ਹੁਣ ਪੰਜਾਬ ਸਰਕਾਰ ਨੇ ਤਿਆਰੀ ਕਰਦੀ ਵੀ ਸੁਖਬੀਰ ਸਿੰਘ ਬਾਦਲ ਦਾ ਬਿਆਨ ਲਿਆ ਜਾਵੇ।
ਜੀ। ਹੂੰ।
ਉਦੋਂ ਬਿਆਨ ਲਿਆ ਨਹੀਂ, ਜ਼ਮਾਨਤ ਉਹਨਾਂ ਦੀ ਹੋ ਚੁੱਕੀ ਹੈ, ਚਲਾਨ ਪੇਸ਼ ਹੋ ਗਿਆ। ਜੇ ਹੁਣ ਬਿਆਨ ਉਹਦਾ ਦਰਜ ਵੀ ਕਰਨਗੇ ਤਾਂ ਉਹਦਾ ਕੀ ਹੈ?
ਜੀ।
ਇਹ ਵੀ ਨਾਲ ਕਹੀ ਹੈ, ਮਤਲਬ ਜਿਹੜੀ ਹੈ ਪੁਲਿਸ ਵੱਲੋਂ ਗੱਲ ਕਹੀ ਹੈ ਕਿ ਅਸੀਂ ਵਾਰ-ਵਾਰ ਸੁਖਬੀਰ ਸਿੰਘ ਬਾਦਲ ਦਾ ਬਿਆਨ ਲੈਣ ਜਾਂਦੇ ਸੀ, ਪਰ ਸਾਨੂੰ ਬਿਆਨ ਦਿੱਤੇ ਨਹੀਂ ਉਹਨੇ ਜਾਂ ਸਾਨੂੰ ਉਹ ਮਿਲੇ ਨਹੀਂ।
ਜੀ। ਹੂੰ।
ਚੰਦੀ ਸਾਹਿਬ, ਇਹ ਤਾਂ ਹੁਣ ਆਪਾਂ ਸਾਰੀ ਦੁਨੀਆ ਜਾਣਦੀ ਹੈ ਕਿ ਬੰਦਾ ਪੰਜਾਬ 'ਚ ਹੀ ਹੈ, ਉਹ ਆਪਦੀ ਧੀ ਦੇ ਵਿਆਹ ਦੇ ਵਿੱਚ ਵੀ ਇਨਵੋਲਵ ਸੀ, ਅੱਜ ਕੱਲ੍ਹ ਵੀ ਉਹ ਚੰਡੀਗੜ੍ਹ ਦੇ ਵਿੱਚ ਆਪਦੇ ਪਿੰਡ ਬਾਦਲ ਦੇ ਵਿੱਚ ਹੀ ਹੁੰਦਾ ਹੈ।
ਜੀ ਜੀ। ਜੀ।
ਜੇ ਪੁਲਿਸ ਜਾਊਗੀ, ਪਰ ਮੈਨੂੰ ਇੱਥੇ ਇਸ ਗੱਲ ਦਾ ਅਫਸੋਸ ਹੈ ਕਹਿੰਦਾ ਕਿ ਚਲੋ ਹਕੂਮਤਾਂ ਬਦਲਦੀਆਂ ਰਹਿੰਦੀਆਂ, ਲੇਕਿਨ ਪੁਲਿਸ ਹੋਵੇ ਕੋਈ, ਇਹ ਜਿਹੜੇ ਸਰਕਾਰੀ ਅਦਾਰੇ ਹੁੰਦੇ ਆ ਪ੍ਰੋਫੈਸ਼ਨਲ ਹੁੰਦੇ ਆ, ਇਹਨਾਂ ਨੂੰ ਆਪਣਾ ਕੰਮ ਪ੍ਰੋਫੈਸ਼ਨਲੀ ਕਰਨਾ ਚਾਹੀਦਾ ਹੈ।
ਹੂੰ ਹੂੰ
ਸਾਡੀ ਚੌੜਾ ਸਾਹਿਬ ਨਾਲ ਕੋਈ ਦੁਸ਼ਮਣੀ ਨਹੀਂ, ਕੱਲ੍ਹ ਨੂੰ ਚੌੜਾ ਸਾਹਿਬ ਤੇ ਵੀ ਹਮਲਾ ਹੋ ਸਕਦਾ ਜੇ ਕੋਈ ਇਹ ਕਹਿ ਦੇਵੇ ਕਿ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਈ ਸੀ।
ਹੂੰ ਹੂੰ। ਜੀ।
ਇਹਨਾਂ ਦੀ ਜਿਹੜੀ ਹੈਗੀ ਹੈ ਜਾਂਚ ਸਹੀ ਨਹੀਂ ਹੋਣੀ ਚਾਹੀਦੀ, ਉਹ ਵੀ ਸਹੀ ਹੋਣੀ ਚਾਹੀਦੀ ਹੈ, ਕਿਉਂਕਿ ਜਿੱਥੇ ਕਾਨੂੰਨ ਦਾ ਹੈ, ਕਾਨੂੰਨ ਨੂੰ ਆਪਣਾ ਕੰਮ ਕਰਨਾ ਚਾਹੀਦਾ, ਉੱਥੇ ਤੁਸੀਂ ਕਿਸੇ ਕਿਸਮ ਦੀ ਕਮੀ ਪੇਸ਼ੀ ਨਹੀਂ ਛੱਡਣੀ ਚਾਹੀਦੀ।
ਬਿਲਕੁਲ ਜੀ।
ਪਰ ਆਪਾਂ ਇਹ ਇਲਜ਼ਾਮ ਲੱਗ ਰਹੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਕਿ ਠੀਕ ਹੈ ਪੁਲਿਸ ਦੀ ਦੁਰਵਰਤੋਂ ਕਾਂਗਰਸ ਦੇ ਰਾਜ ਵਿੱਚ ਵੀ ਹੁੰਦੀ ਰਹੀ ਸੀ, ਅਕਾਲੀ ਦਲ ਨੇ ਵੀ ਕੋਈ ਕਸਰ ਨਹੀਂ ਛੱਡੀ ਦੁਰਵਰਤੋਂ ਕਰਨ ਦੀ, ਲੇਕਿਨ ਇੱਥੇ ਆ ਕੇ ਜਿਹੜਾ ਪ੍ਰੋਫੈਸ਼ਨਲੀ ਕੰਮ ਹੁੰਦਾ ਹੈ, ਜੇ ਉਹ ਪ੍ਰੋਫੈਸ਼ਨਲੀ ਕੰਮ ਵੀ ਨਹੀਂ ਹੁੰਦਾ ਤਾਂ ਮੇਰੇ ਖਿਆਲ ਮੁਤਾਬਕ ਇਹਦੀ ਜ਼ਿੰਮੇਵਾਰੀ ਮੌਜੂਦਾ ਪੰਜਾਬ ਸਰਕਾਰ ਤੇ ਪੈਂਦੀ ਹੈ, ਖਾਸ ਕਰਕੇ ਮੁੱਖ ਮੰਤਰੀ ਸਾਹਿਬ ਤੇ, ਕਿਉਂਕਿ ਮੁੱਖ ਮੰਤਰੀ ਸਾਹਿਬ ਦੇ ਕੋਲੇ ਗ੍ਰਹਿ ਵਿਭਾਗ ਵੀ ਹੈ, ਮੁੱਖ ਮੰਤਰੀ ਦੇ ਨਾਲ ਨਾਲ ਉਹ ਗ੍ਰਹਿ ਵਿਭਾਗ ਦੇ ਇੰਚਾਰਜ ਹੈ, ਉਹਨਾਂ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ।
ਜੀ। ਹੂੰ ਹੂੰ। ਜੀ।
ਸੋ ਜੇ ਕਿਤੇ ਕਮੀ ਪੇਸ਼ੀ ਰਹਿੰਦੀ ਹੈ ਤੇ ਉਹਨਾਂ ਦੀ ਰਿਸਪੌਂਸਿਬਿਲਟੀ ਹੈ, ਉਹਨਾਂ ਨੂੰ ਚਾਹੀਦਾ ਕਿ ਉਹ ਇਹ ਕਮੀਆਂ ਪੇਸ਼ੀਆਂ ਨਾ ਰਹਿਣ ਦੇਣ, ਆਪਣੇ ਸਟਾਫ ਨੂੰ, ਆਪਣੀ ਪੁਲਿਸ ਨੂੰ ਖਿੱਚ ਕੇ ਰੱਖਣ, DGP ਸਾਹਿਬ ਨੂੰ ਹਦਾਇਤਾਂ ਦੇਣ, SSP ਨੂੰ ਹਦਾਇਤਾਂ ਦੇਣ। ਨਿੱਕੀ ਨਿੱਕੀ ਗੱਲ ਦੇ ਉੱਤੇ ਜੇ ਹੁਣ ਘਰ ਢਾਉਣ ਵਾਲੀ ਗੱਲ ਤਾਂ ਕਰੀ ਜਾਂਦੇ ਆ, ਤੇ ਇਹੋ ਜਿਹੇ ਮਾਮਲਿਆਂ ਦੇ ਵਿੱਚ ਜਾਂਚ ਸਹੀ ਨਾ ਹੋਵੇ ਤਾਂ ਉਹਦੇ ਤੇ ਫਿਰ ਸਰਕਾਰ ਦੀ ਭਰੋਸੇਯੋਗਤਾ ਦੇ ਉੱਤੇ ਕਿੰਤੂ ਪਰੰਤੂ ਹੁੰਦਾ ਹੈ।
ਜੀ।
ਜੀ ਚੰਦੀ ਸਾਹਿਬ।
ਵਾਕਿਆ ਗੱਲ ਸੀ ਢਿੱਲੋਂ।